ਆਹ ਜੋ ਗਲੀ ਤੁਸੀਂ ਵੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਪਹਿਲੇ ਜ਼ਮਾਨੇ ਵਿੱਚ ਇਸ ਤਰ੍ਹਾਂ ਸੰਨ ਲੱਗਦੀ ਹੁੰਦੀ ਸੀ। ਜਿਵੇਂ ਚੋਰੀਆਂ ਹੁਣ ਹੁੰਦੀਆਂ ਨੇ, ਸ਼ਰੇਆਮ ਹੁੰਦੀਆਂ ਨੇ, ਪਹਿਲਾਂ ਸੰਨ ਲੱਗਦੀ ਹੁੰਦੀ ਸੀ। ਸੰਨ ਕਿਵੇਂ ਲੱਗੀ ਆ, ਉਹ ਤੁਹਾਨੂੰ ਦੱਸ ਦਈਏ ਕਿ ਇਸ ਦੁਕਾਨ ਦੇ ਵਿੱਚ ਵੀ ਸੰਨ ਲੱਗ ਗਈ ਆ ਔਰ ਤਸਵੀਰਾਂ ਤੁਹਾਨੂੰ ਕਲੀਅਰ ਵਿਖਾਉਂਦੇ ਆ। ਉਦੋਂ ਸੰਨ ਲਾਉਣਾ ਜਿਹੜਾ ਪਹਿਲੇ ਜ਼ਮਾਨੇ ਵਿੱਚ ਇਸ ਨੂੰ ਕਿਹਾ ਜਾਂਦਾ ਸੀ। ਔਰ ਆਹ ਤਸਵੀਰਾਂ ਜੋ ਬਾਜ਼ਾਰ ਨੂੰ ਜਾ ਰਹੀਆਂ ਨੇ, ਔਰ ਆਹ ਤਸਵੀਰਾਂ ਵੇਖੋ ਤੁਸੀਂ ਕਿ ਛੋਟੀ ਗਲੀ ਦੇ ਵਿੱਚ ਐਂਟਰ ਹੋ ਕੇ ਜਿਵੇਂ ਇਹ ਦੁਕਾਨ ਦਾ ਬੋਰਡ, ਤੁਸੀਂ ਦੁਕਾਨਦਾਰੀ ਵੇਖੀ ਆ, ਤਾਂ ਇਸ ਦੇ ਬਿਲਕੁਲ ਇੱਕ ਨਾਲ ਛੋਟੀ ਜੀ ਗਲੀ ਪੈਂਦੀ ਆ ਔਰ ਗਲੀ ਦੇ ਨਾਲ ਬਿਲਕੁਲ ਅੰਦਰ ਦੀ ਇੱਕ ਰਸਤਾ ਚਲਿਆ ਜਾਂਦਾ ਔਰ ਉਸ ਰਸਤਾ ਸਿਰਫ ਹੈ ਤਾਂ ਅੱਗੋਂ ਬੰਦ ਹੈ, ਲੇਕਿਨ ਚੋਰ ਜਿਹੜੇ ਆ ਉਹਨਾਂ ਨੇ ਕਿਵੇਂ ਸੰਨ ਲਗਾਈ ਆ। ਹੁਣ ਉਹ ਸੰਨ ਦੀਆਂ ਤਸਵੀਰਾਂ ਤੁਸੀਂ ਵੇਖੋ ਕਿ ਇਸ ਨੇ ਕੰਧ ਪਾੜ ਕੇ ਕੰਧ ਦੇ ਵਿੱਚੋਂ ਇੱਟਾਂ ਕੱਢ ਦਿੱਤੀਆਂ, ਤਾਂ ਕੱਢ ਕੇ ਫਿਰ ਅੰਦਰ ਚਲਿਆ ਗਿਆ, ਤਾਂ ਲਗਭਗ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਕਰ ਦਿੱਤਾ। ਪੈਸੇ ਜੋ ਕੈਸ਼ ਸੀ ਉਹ ਵੀ ਲੈ ਗਏ, ਜੋ ਬਿੱਲ ਬੁੱਕਾਂ ਸੀ ਉਹ ਲੈ ਗਏ, ਤਾਂ ਜੋ ਉਹਨਾਂ ਦੇ ਕੂਪਨ ਸੀਗੇ, ਜਿਵੇਂ ਪੇਂਟ ਵਗੈਰਾ ਹੁੰਦਾ ਉਹਨਾਂ ਦੇ ਕੂਪਨ ਹੁੰਦੇ ਆ, ਉਹ ਕੂਪਨ ਵਗੈਰਾ ਵੀ ਲੈ ਗਏ ਔਰ ਜੋ ਭਾਣ ਪਰਚੀਆਂ ਸੀ ਉਹ ਵੀ ਲੈ ਗਏ। ਹੁਣ ਇਹ ਚੋਰ ਜਿਹੜੇ ਆ ਉਹ ਸੰਨ ਵੀ ਲਗਾਉਣ ਲੱਗ ਗਏ ਆ। ਪਹਿਲਾਂ ਸੰਨਾਂ ਸਿਰਫ ਇਸ ਤਰ੍ਹਾਂ ਲੱਗਦੀਆਂ ਸੀ, ਇਸ ਤਰ੍ਹਾਂ ਕੰਧ ਪਾੜੀ ਜਾਂਦੀ ਸੀ ਘਰ ਦੇ ਪਿੱਛੋਂ ਦੀ, ਕਿਸੇ ਗਡਾਊਨ ਦੇ ਪਿੱਛੋਂ ਦੀ, ਚੋਰ ਚੋਰੀ ਇਸ ਤਰ੍ਹਾਂ ਕਰਦਾ ਸੀ। ਪਰ ਹੁਣ ਜ਼ਿਆਦਾਤਰ ਇਹ ਹੋ ਗਿਆ ਕਿ ਚੋਰ ਸਾਹਮਣੇ ਪਈ ਚੀਜ਼ ਵੀ ਚੱਕ ਕੇ ਲੈ ਜਾਂਦੇ ਆ, ਚਾਹੇ ਉਹ ਬੰਦਾ ਕੋਲ ਬੈਠਾ ਹੋਵੇ, ਸ਼ਰੇਆਮ ਲੁੱਟ ਖੋਹ ਕਰਕੇ ਚਲੇ ਜਾਂਦੇ ਆ। ਪਰ ਆਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਫਿਰ ਇਹ ਤਸਵੀਰਾਂ ਦੇ ਵਿੱਚ ਐਸੇ ਤਰ੍ਹਾਂ ਹੀ ਸ਼ਰੇਆਮ ਇੱਕ ਬੋਰੀ ਭਰ ਕੇ ਕਿਸੇ ਕੈਮਰੇ ਦੇ ਵਿੱਚ ਵੀ ਕੈਦ ਹੋ ਗਿਆ ਕਿ ਬੋਰੀ ਮਗਰੇ ਪਿੱਛੇ ਪਾਇਆ ਸਮਾਨ ਲੈ ਕੇ, ਕੀਮਤੀ ਸਮਾਨ ਕਈ ਵਾਰ ਹੁੰਦਾ ਕਿ ਕੋਈ ਮੋਬਾਈਲ ਹੈ, ਕੋਈ ਲੈਪਟਾਪ ਹੈ, ਉਹ ਵੀ ਉੱਥੇ ਹੀ ਗੱਲੇ ਤੇ ਪਏ ਹੁੰਦੇ ਆ, ਜੋ ਦੁਕਾਨਦਾਰੀ ਵਾਸਤੇ ਮੋਬਾਈਲ ਰੱਖੇ ਹੁੰਦੇ ਆ, ਉਹ ਸਾਰਾ ਕੁਝ ਚੱਕ ਕੇ ਲੈ ਗਿਆ। ਤਾਂ ਲਗਭਗ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਇਹ ਹਨੂਮਾਨ ਮੂਰਤੀ ਦੇ ਬਿਲਕੁਲ ਕੋਲ ਦੀਨਾਨਗਰ ਦੀਆਂ ਤਸਵੀਰਾਂ ਨੇ ਔਰ ਬਾਜ਼ਾਰ ਦੇ ਕੋਲ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਹਨੂਮਾਨ ਮੂਰਤੀ ਦੇ ਸਾਹਮਣੇ ਇਹ ਗਡਾਊਨ ਹੈ, ਇੱਕ ਪੇਂਟ ਸਟੋਰ ਹੈ, ਹਾਰਡਵੇਅਰ ਦੀ ਦੁਕਾਨ ਆ ਔਰ ਇਸ ਦੇ ਅੰਦਰੋਂ ਇਹ ਸਮਾਨ ਚੋਰੀ ਹੋਇਆ ਔਰ ਪੁਲਿਸ ਨੇ ਆ ਕੇ ਮੌਕਾ ਵੇਖਿਆ, ਤਫਤੀਸ਼ ਕਰ ਰਹੀ ਆ, ਕੈਮਰੇ ਖੰਗਾਲੇ ਜਾ ਰਹੇ ਆ। ਹੋ ਸਕਦਾ ਥੋੜੇ ਸਮੇਂ ਤੱਕ ਇਹ ਵੀ ਫੁਟੇਜ ਸਾਹਮਣੇ ਆ ਜਾਵੇ ਕਿ ਇਹ ਬੰਦਾ ਕਿਹੜਾ, ਕਲੀਅਰ ਤਾਂ ਹੋ ਜਾਵੇਗਾ। ਪੁਲਿਸ ਨੇ ਛੱਡਿਆ ਤਾਂ ਅਜੇ ਤੱਕ ਕੋਈ ਨਹੀਂ, ਲੇਕਿਨ ਇਹ ਵੀ ਦੱਸ ਦਈਏ ਕਿ ਹੁਣ ਜੋ ਸੰਨ ਮਾਰਦੇ ਆ ਉਹ ਐ ਨਹੀਂ ਵੇਖਦੇ ਕਿ ਕੋਈ ਵੇਖ ਰਿਹਾ ਨਹੀਂ ਵੇਖ ਰਿਹਾ। ਪਤਾ ਨਹੀਂ ਕੀ ਲੋਕਾਂ ਦੇ ਵਿੱਚ ਕੰਮ ਛੱਡ ਕੇ, ਕਾਰੋਬਾਰ ਛੱਡ ਕੇ ਲੋਕ ਇੱਧਰ ਹੋ ਗਏ ਆ। ਔਰ ਇਹ ਤੁਹਾਨੂੰ ਅਸੀਂ ਤਸਵੀਰਾਂ ਦੱਸੀਆਂ ਨੇ ਦੀਨਾਨਗਰ ਦੀਆਂ ਔਰ ਜ਼ਿਲ੍ਹਾ ਗੁਰਦਾਸਪੁਰ ਦੀਆਂ। ਦੀਨਾਨਗਰ ਵਿੱਚ ਬਹੁਤ ਸਾਰੀਆਂ ਚੋਰੀਆਂ ਅਕਸਰ ਹੀ ਹੋ ਰਹੀਆਂ ਨੇ ਔਰ ਬਹੁਤ ਸਾਰੇ ਚੋਰ ਪੁਲਿਸ ਨੇ ਫੜ ਕੇ ਅੰਦਰ ਵੀ ਭੇਜ ਦਿੱਤੇ ਆ, ਲੇਕਿਨ ਨਸ਼ਾ ਜਿਹੜਾ ਇੰਨਾ ਵੱਧ ਗਿਆ, ਨਸ਼ੇ ਕਰਕੇ ਥੋੜਾ ਜੋ ਚੋਰ ਹੈ ਜ਼ਿਆਦਾ ਹੋ ਗਏ ਆ ਔਰ ਚੋਰ ਬਹੁਤ ਜ਼ਿਆਦਾ ਨੇ, ਥੋੜ੍ਹੇ ਨਹੀਂ, ਬਹੁਤ ਜ਼ਿਆਦਾ ਨੇ। ਜਗ੍ਹਾ ਜਗ੍ਹਾ ਤੇ ਚੋਰੀਆਂ ਹੋ ਰਹੀਆਂ ਔਰ ਪੁਲਿਸ ਜੇ ਫੜ ਰਹੀ ਆ, ਲੇਕਿਨ ਅਜੇ ਪੂਰੇ ਨਹੀਂ ਫੜੇ ਗਏ, ਅਜੇ ਬਹੁਤ ਸਾਰੇ ਚੋਰ ਬਾਹਰ ਨੇ। ਔਰ ਆਹ ਤਸਵੀਰਾਂ ਸੰਨ ਦੀਆਂ, ਅਸੀਂ ਦੱਸਿਆ ਕਿ ਸੰਨ ਇਸ ਤਰ੍ਹਾਂ ਲੱਗਦੀ ਸੀ ਔਰ ਅੱਜ ਦੀਨਾਨਗਰ ਦੇ ਵਿੱਚ ਲੱਗ ਗਈ ਆ। ਇਹ ਦੋ ਤਿੰਨ ਦਿਨ ਪਹਿਲਾਂ ਦੀਆਂ ਤਸਵੀਰਾਂ ਨੇ। ਤਾਂ ਇਸ ਸੰਨ ਦੇ ਵਿੱਚ ਇਹਨਾਂ ਦਾ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਜਿਹੜਾ ਉਹ ਹੋ ਗਿਆ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਕਰਕੇ ਦੱਸ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।